ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV। ਜੇ ਆਪਾਂ ਗੱਲ ਮਾਲਵਾ ਬੈਲਟ ਦੀ ਕੀਤੀ ਜਾਵੇ ਤਾਂ ਮਾਲਵਾ ਬੈਲਟ ਦਿਨੋਂ ਦਿਨ ਜਿਹੜੇ ਹੈਗੇ ਆ ਕੈਂਸਰ ਦੀ ਬੈਲਟ ਬਣਦੀ ਜਾ ਰਹੀ ਹੈ, ਜਾਂ ਇਹਦੇ ਵਿੱਚ ਜਿਹੜੇ ਹੈਗੇ ਆ ਕੈਂਸਰ ਦੇ ਮਰੀਜ਼ ਮਾਲਵਾ ਬੈਲਟ ਦੇ ਵਿੱਚ ਵੱਧਦੇ ਜਾ ਰਹੇ ਕਿ ਉਸ ਦਾ ਕੀ ਕਾਰਨ ਹੈ? ਇਸ ਟਾਈਮ ਸਾਡੇ ਨਾਲ ਉਮਿੰਦਰ ਦੱਤ ਜੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਨਮਸਕਾਰ ਜੀ, ਨਮਸਕਾਰ।
ਸਰ, ਕੀ ਕਾਰਨ ਕੀ ਹੈ ਜੀ?
ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ। ਹੈਰਾਨ ਹੋ ਜਾਓ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਹਾਂ।
ਪੰਜਾਬ 'ਚ 2300 ਕਰੋੜ ਰੁਪਏ ਦੀ ਲਾਗਤ ਦੇ ਨਾਲ ਮਾਲਵਾ ਨਹਿਰ ਬਣਾਈ ਜਾ ਰਹੀ ਹੈ। ਮਾਨ ਸਰਕਾਰ ਦੀ ਅਗਵਾਈ 'ਚ ਆਜ਼ਾਦੀ ਤੋਂ ਬਾਅਦ ਪੰਜਾਬ 'ਚ ਪਹਿਲੀ ਵਾਰ ਇਹ ਨਹਿਰ ਬਣਨ ਜਾ ਰਹੀ ਹੈ। ਇਹ ਨਹਿਰ 139 ਕਿਲੋਮੀਟਰ ਲੰਬੀ, 50 ਫੁੱਟ ਚੌੜੀ ਅਤੇ 12.5 ਫੁੱਟ ਡੂੰਘੀ ਹੋਵੇਗੀ।
18,000 ਕਿਊਸਿਕ ਪਾਣੀ ਜਾਂਦਾ ਉਹ 'ਚ। ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ, 5000 ਕਿਊਸਿਕ ਉਹ 'ਚ, ਉਹਨੂੰ ਸਰਹੰਦ ਕਹਿੰਦੇ ਆ, ਸਰਹੰਦ ਫੀਡਰ। ਤਾਂ ਉਹ ਫਾਜ਼ਿਲਕਾ, ਜਲਾਲਾਬਾਦ ਵਾਲਾ, ਪੰਨੀਵਾਲ, ਇਹ ਏਰੀਏ ਨੂੰ ਪਾਣੀ ਜਾਂਦਾ ਹੈ। ਪਰ ਜਿਹੜਾ ਇੱਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ, ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ। ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ ਤੋਂ ਕੱਢ ਹੀ ਨਹੀਂ ਸਕਦੇ ਆਪਾਂ, ਸਮਝੋ ਉੱਥੇ ਇਹੋ ਜਿਹੇ ਕਰ ਗਏ ਇਹ ਪੁਰਾਣੇ। ਤਾਂ ਫਿਰ ਕਿਰਲੋਸਕਰ ਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ, ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੱਟਦੇ ਆ ਜੀ। ਬਿਜਲੀ ਖਪਤ ਹੁੰਦੀ ਹੈ, ਮੋਟਰਾਂ ਤੇ ਖਰਚ ਆਉਂਦਾ। ਅਸੀਂ ਕਿਹਾ ਐਂ ਕਰਦੇ ਹਾਂ, ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਂਦੇ ਹਾਂ। ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ, ਜਿੰਨਾ ਪਾਕਿਸਤਾਨ ਪਾਕਿਸਤਾਨ ਨੂੰ ਜਾਂਦਾ ਥੋੜ੍ਹਾ ਬਹੁਤ ਉਹ ਵੀ ਕੱਟ ਜੂਗਾ ਇੱਧਰ। ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ, ਗਿੱਦੜਵਾਹੇ ਵਾਲੇ ਪਾਸੇ। ਉਹਦੇ ਨਾਲ ਗਿੱਦੜਵਾਹੇ ਤੋਂ ਲੈ ਕੇ ਲੰਬੀ ਜੇ ਸਾਰਾ ਇਲਾਕਾ ਜਿਹੜਾ ਨਾ, ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ। ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ।
ਮਾਲਵਾ ਬੈਲਟ ਦੇ ਵਿੱਚ ਜਿਹੜੇ ਹੈਗੇ ਆ ਕੈਂਸਰ ਦੇ ਮਰੀਜ਼ ਦਿਨੋਂ ਦਿਨ ਵੱਧਦੇ ਜਾ ਰਹੇ ਹੈਗੇ, ਕੀ ਕਾਰਨ ਕੀ ਹੈ?
ਕਾਰਨ ਕੀ ਹੈਗਾ ਹੈ ਕਿ ਵੀ ਇਸ ਬੈਲਟ ਦੇ ਵਿੱਚ ਦੋ ਤਿੰਨ ਕਾਰਨ ਉਹਦੇ ਹੈਗੇ ਨੇ। ਇੱਕ ਤਾਂ ਪੈਸਟੀਸਾਈਡ ਦਾ ਜ਼ਿਆਦਾ ਯੂਜ਼, ਔਰ ਇਹ ਜੋ ਸਟੱਡੀ ਹੈਗੀ ਪੀਜੀਆਈ ਚੰਡੀਗੜ੍ਹ ਦੀ, ਡਾਕਟਰ ਜੀਐਸ ਠਾਕੁਰ ਨੇ ਜਿਹੜੀ ਸਟੱਡੀ ਕੀਤੀ ਹੈ, ਉਹਦੇ ਚ ਔਡ ਰੇਸ਼ੀਓ ਜਿਹੜੀ ਉਹਨਾਂ ਨੇ ਰਿਸਰਚ ਕੀਤੀ ਕੱਢੀ ਕਿ ਜਿਹੜੇ ਲੋਕ ਪੈਸਟੀਸਾਈਡ ਜ਼ਿਆਦਾ ਯੂਜ਼ ਕਰਦੇ ਨੇ ਜਾਂ ਪੈਸਟੀਸਾਈਡ ਦਾ ਇਸਤੇਮਾਲ ਕਰਦੇ ਨੇ, ਉਹਨਾਂ 'ਚ ਕੈਂਸਰ ਦੇ ਕੇਸਿਸ ਜ਼ਿਆਦਾ ਸੀ। ਇਹ ਗੱਲ ਆਈ। ਇੱਕ ਤਾਂ ਪੈਸਟੀਸਾਈਡ ਸਾਡੇ ਖਾਣੇ ਪੀਣ ਚ ਆਇਆ, ਸਾਡੇ ਵਾਤਾਵਰਨ ਚ ਆਇਆ ਜ਼ਹਿਰ ਉਹ ਹੈ। ਦੂਜਾ ਗਰਾਊਂਡ ਵਾਟਰ ਨੇ ਵੀ ਇਹ ਚੀਜ਼ਾਂ ਕੀਤੀਆਂ। ਗਰਾਊਂਡ ਵਾਟਰ ਵੀ ਸਾਡਾ ਜਿਹੜਾ ਹੈਗਾ ਖਰਾਬ ਹੋਇਆ ਹੈ। ਡਰਿੰਕਿੰਗ ਵਾਟਰ ਜਿਹੜਾ ਅਸੀਂ ਪੀ ਰਹੇ ਸੀ, ਉਹਦੇ 'ਚ ਵੀ ਕੁਝ ਪ੍ਰੋਬਲਮਸ ਹੈਗੀਆਂ ਸੀ, ਉਹਦੇ ਕਰਕੇ ਇਹ ਕ੍ਰਾਈਸਿਸ ਹੋਰ ਵੱਧ ਗਿਆ। ਪੂਰੀ ਮਾਲਵਾ ਬੈਲਟ ਜਿਹੜੀ ਕੈਂਸਰ ਦੀ ਬੈਲਟ ਬਣੀ, ਇਹ ਜਿਹੜੀ ਗੱਲ ਆਈ ਹੈ, ਇਹ ਮੁੱਦਾ ਆਇਆ ਹੈ ਕਿ ਬਈ ਮਾਲਵਾ ਦੇ ਵਿੱਚ ਹੀ ਕਾਟਨ ਹੁੰਦਾ ਸੀ, ਕਾਟਨ ਤੇ ਜ਼ਿਆਦਾ ਸਪਰੇਅ ਹੁੰਦੀ ਸੀ, ਇੱਥੇ ਹੀ ਗਰਾਊਂਡ ਵਾਟਰ ਦਾ ਵੀ ਕ੍ਰਾਈਸਿਸ ਸੀ। ਔਰ ਅਗਰ ਆਪਾਂ ਦੇਖੀਏ ਤੇ ਤਿੰਨ ਤਰ੍ਹਾਂ ਦੇ ਅੰਕੜੇ, ਮਾਲਵਾ ਪੱਟੀ 'ਚ ਹੀ ਕੈਂਸਰ ਜ਼ਿਆਦਾ ਸੀ, ਮਾਲਵਾ ਪੱਟੀ 'ਚ ਹੀ ਕਿਸਾਨਾਂ ਦੀ ਖੁਦਕੁਸ਼ੀ ਜ਼ਿਆਦਾ ਸੀ ਔਰ ਮਾਲਵਾ ਪੱਟੀ 'ਚ ਹੀ ਪੈਸਟੀਸਾਈਡ ਦਾ ਇਸਤੇਮਾਲ ਜ਼ਿਆਦਾ ਹੈ। ਦੇਖੋ, ਇੱਕ ਟਾਈਮ ਅਗਰ ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਇੱਕੋ ਹੀ ਕੈਂਸਰ ਦਾ ਹਸਪਤਾਲ ਸੀ, ਮੋਹਨ ਓਸਵਾਲ ਕੈਂਸਰ ਹਸਪੀਟਲ ਲੁਧਿਆਣਾ।
ਅੱਜ ਬਠਿੰਡੇ 'ਚ ਹੀ 8-10 ਕੈਂਸਰ ਹਸਪਤਾਲ ਨੇ, ਜ਼ਿਆਦਾ ਭਾਵੇਂ ਹੋ ਸਕਦੇ ਨੇ।
ਬਿਲਕੁਲ ਜੀ।
ਫਰੀਦਕੋਟ ਹੈ, ਲੁਧਿਆਣੇ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਹੁਸ਼ਿਆਰਪੁਰ ਹੈ, ਪਟਿਆਲਾ ਹੈ, ਮੋਹਾਲੀ ਹੈ, ਸੰਗਰੂਰ ਹੈ। ਹੁਣ ਕੈਂਸਰ ਹਸਪਤਾਲ ਵੱਧਦੇ ਜਾ ਰਹੇ ਨੇ। ਇਹ ਇੱਕ ਵੱਡਾ ਇੰਡੀਕੇਸ਼ਨ ਹੈਗਾ। ਔਰ ਇਕੱਲੀ ਕੈਂਸਰ ਦੀ ਗੱਲ, ਵਿਪਨ ਜੀ, ਸ਼ਾਇਦ ਨਾ ਕਰਦੇ ਰਹੀਏ ਆਪਾਂ। ਕੈਂਸਰ ਤੋਂ ਇਲਾਵਾ ਰੀਪਰੋਡਕਟਿਵ ਹੈਲਥ, ਪ੍ਰਜਨਨ ਸਿਹਤ, ਇਸ ਤੋਂ ਵੀ ਵੱਡਾ ਕ੍ਰਾਈਸਿਸ ਹੈ।
ਬਿਲਕੁਲ।
ਪੰਜਾਬ ਦੇ ਵਿੱਚ ਇੱਕ ਵੀ IVF centre, ਜਿਹਨੂੰ ਫਰਟੀਲਿਟੀ ਕਲੀਨਿਕ ਕਹਿੰਦੇ ਆ, ਇੱਕ ਵੀ ਫਰਟੀਲਿਟੀ ਕਲੀਨਿਕ ਨਹੀਂ ਸੀ ਅੱਜ ਤੋਂ 20 ਸਾਲ ਪਹਿਲੇ ਤੱਕ।
ਬਿਲਕੁਲ।
ਅੱਜ ਪੰਜਾਬ ਦੇ ਵਿੱਚ 500 ਤੋਂ ਜ਼ਿਆਦਾ ਫਰਟੀਲਿਟੀ ਕਲੀਨਿਕ ਹੋਣਗੇ। ਮਤਲਬ ਜਲੰਧਰ ਹੈ, ਲੁਧਿਆਣਾ ਹੈ, ਅੰਮ੍ਰਿਤਸਰ ਹੈ, ਮੋਹਾਲੀ ਹੈ, ਇਵਨ ਬਠਿੰਡਾ ਤੱਕ ਤੁਸੀਂ ਦੇਖੋ, ਫਰਟੀਲਿਟੀ ਕਲੀਨਿਕਸ, IVF centres ਜਗ੍ਹਾ ਜਗ੍ਹਾ ਖੁੱਲ੍ਹ ਗਏ ਨੇ। ਇਹਦਾ ਮਤਲਬ ਹੈ ਕਿ ਫਰਟੀਲਿਟੀ ਔਰ ਰੀਪਰੋਡਕਟਿਵ ਹੈਲਥ ਦਾ ਕ੍ਰਾਈਸਿਸ ਵੀ ਬਹੁਤ ਡੂੰਘਾ ਕ੍ਰਾਈਸਿਸ 'ਚ ਗਿਆ ਹੈ।
ਬਿਲਕੁਲ।
ਸੋ ਕੈਂਸਰ ਹੈ, ਰੀਪਰੋਡਕਟਿਵ ਹੈਲਥ ਹੈ। ਇੱਕ ਇਹਦੇ ਨਾਲ ਦਾ ਹੀ ਕ੍ਰਾਈਸਿਸ ਹੋਰ ਹੈ ਇਸੇ ਲੜੀ 'ਚ ਹੀ ਕਿ ਅਸੀਂ 2002 ਦੇ ਵਿੱਚ ਗ੍ਰੀਨ ਪੀਸ ਨਾਲ ਮਿਲ ਕੇ ਇੱਕ ਸਟੱਡੀ ਕੀਤੀ ਸੀ, ਜਿਹਦੇ ਵਿੱਚ ਜਿਹੜਾ ਪੈਸਟੀਸਾਈਡ ਜਿੱਥੇ ਜ਼ਿਆਦਾ ਵਰਤੀ ਜਾਂਦੀ ਹੈ ਔਰ ਜਿੱਥੇ ਪੈਸਟੀਸਾਈਡ ਘੱਟ ਵਰਤੀ ਜਾਂਦੀ ਹੈ, ਉਹਨਾਂ ਇਲਾਕੇ ਦੇ ਬੱਚਿਆਂ ਦੇ ਫਿਜ਼ੀਕਲ ਔਰ ਮੈਂਟਲ ਕੈਪੈਸਿਟੀ ਔਰ ਐਬਿਲਿਟੀ, ਇਹਦਾ ਟੈਸਟ ਸੀ। ਤੇ ਧਿਆਨ ਚ ਆਇਆ ਕਿ ਅਨੰਦਪੁਰ ਸਾਹਿਬ ਬੈਲਟ ਦੇ ਜਿਹੜੇ ਬੱਚੇ ਨੇ, ਉਹ ਹੈਲਦੀ ਸੀ, ਫਿਜ਼ੀਕਲੀ ਜ਼ਿਆਦਾ ਫਿਟ ਸੀ, ਮੈਂਟਲੀ ਜ਼ਿਆਦਾ ਅਲਰਟ ਸੀ, ਉਹਨਾਂ ਦੀ ਜਿਹੜੀ ਕੈਪੈਸਿਟੀ ਹੈਗੀ, ਸਟੈਮਿਨਾ ਹੈਗਾ, ਉਹ ਜ਼ਿਆਦਾ ਸੀ ਬਨਿਸਬਤ ਕਿ ਜਿਹੜੇ ਮਾਲਵਾ ਪੱਟੀ ਦੇ ਜਿਹੜੇ ਬੱਚੇ ਸੀ। ਸੋ ਉਹਦੀ ਇੱਕ ਸਟੱਡੀ ਵੀ ਛਪੀ ਹੈ, ਉਹਨੂੰ ਅਰੈਸਟਡ ਡਿਵੈਲਪਮੈਂਟ ਕਹਿੰਦੇ ਨੇ, ਉਹ ਸਟੱਡੀ ਦਾ ਨਾਮ ਹੈਗਾ, ਕਿ ਜਿਹਦੇ ਚ ਬੱਚਿਆਂ ਦੀ ਜਿਹੜੀ ਗਰੋਥ ਹੈ, ਫਿਜ਼ੀਕਲ ਤੇ ਮੈਂਟਲ ਐਬਿਲਿਟੀ ਤੇ ਗਰੋਥ ਹੈ, ਉਹਦੇ ਤੇ ਵੀ ਇਹ ਕੈਮੀਕਲਸ ਅਸਰ ਪਾਉਂਦੇ ਨੇ। ਸੋ ਇਹ ਕੈਂਸਰ ਹੀ ਇਕੱਲੇ ਦੀ ਗੱਲ ਕਰਨ ਦੀ ਲੋੜ ਨਹੀਂ, ਮੈਨੂੰ ਲੱਗਦਾ ਓਵਰਆਲ ਹੈਲਥ ਸਿਨੈਰੀਓ ਜਿਹੜਾ ਹੈਗਾ, ਅਸੀਂ ਉਹਦੀ ਗੱਲ ਕਰਾਂਗੇ ਤਾਂ ਉਹ ਠੀਕ ਰਹੇਗਾ। ਔਰ ਇੱਕ ਪਾਸੇ ਕੈਮੀਕਲ ਦਾ ਲੋਡ ਵਧਿਆ ਸਾਡੇ ਫੂਡ ਚੇਨ 'ਚ, ਦੂਜੇ ਪਾਸੇ ਜਿਹੜਾ ਨਿਊਟ੍ਰੀਸ਼ਨ ਹੈ ਉਹ ਜ਼ਮੀਨ 'ਚ ਖਤਮ ਹੋਇਆ, ਔਰ ਜ਼ਮੀਨ 'ਚ ਨਿਊਟ੍ਰੀਸ਼ਨ ਖਤਮ ਹੋਣ ਦੇ ਕਰਕੇ ਜਿਹੜੀ ਅਸੀਂ ਫਸਲ ਉਗਾ ਰਹੇ ਹਾਂ, ਸਬਜ਼ੀਆਂ ਉਗਾ ਰਹੇ ਹਾਂ, ਉਹਨਾਂ ਦੇ ਅੰਦਰ ਨਿਊਟ੍ਰੀਐਂਟਸ ਘੱਟ ਨੇ।
ਬਿਲਕੁਲ।
ਔਰ ਉਹਨਾਂ ਦੇ ਅੰਦਰ ਜਿਹੜੇ ਨਿਊਟ੍ਰੀਐਂਟਸ ਘੱਟ ਹੋਣ ਦੇ ਕਰਕੇ ਉਹਦਾ ਇੰਪੈਕਟ ਹੈਗਾ ਕਿ ਜੋ ਅਸੀਂ ਖਾ ਰਹੇ ਹਾਂ ਉਹ ਖੋਖਲਾ ਹੈ, ਫੋਕਾ ਹੈ।
ਬਿਲਕੁਲ।
ਸੋ ਫੂਡ ਜਿਹੜਾ ਹੈਗਾ ਉਹ ਅਸੀਂ ਜੋ ਖੇਤੀ ਕਰ ਰਹੇ ਹਾਂ, ਉਹਦੇ ਤੋਂ ਫੂਡ ਨਹੀਂ ਆ ਰਿਹਾ, ਔਰ ਜਿਹੜਾ ਫੂਡ ਆ ਰਿਹਾ ਉਹਦੇ ਤੋਂ ਨਿਊਟ੍ਰੀਸ਼ਨ ਤੇ ਹੈਲਥ ਨਹੀਂ ਆ ਰਹੀ। ਇਹ ਇੱਕ ਬੜਾ ਮਲਟੀ ਡਾਇਮੈਂਸ਼ਨਲ ਕ੍ਰਾਈਸਿਸ ਹੈ ਜਿਹਨੂੰ ਸਮਝਣ ਦੀ ਲੋੜ ਹੈ, ਬਹੁਤ ਸੀਰੀਅਸਲੀ ਇਹ ਤੇ ਕੰਮ ਕਰਨ ਦੀ ਲੋੜ ਹੈਗੀ ਹੈ।
ਜੀ, ਤੁਸੀਂ ਵੀ ਕੋਈ ਉਪਰਾਲਾ ਕਰ ਰਹੇ ਹੋਗੇ, ਜਾ ਰਹੇ ਹੋਗੇ?
ਜੀ, ਅਸੀਂ ਖੇਤੀ ਵਿਰਾਸਤ ਮਿਸ਼ਨ ਤਾਂ ਆਪਣੇ ਜਨਮ ਤੋਂ ਹੀ ਕੁਦਰਤੀ ਖੇਤੀ ਦਾ ਹੋਕਾ ਦੇ ਰਿਹਾ ਅਤੇ ਕੁਦਰਤੀ ਖੇਤੀ ਲੋਕੀ ਕਰਨ, ਕੁਦਰਤੀ ਖੇਤੀ ਹੀ ਅੱਗੇ ਦਾ ਰਸਤਾ ਹੈਗਾ। ਅਸੀਂ ਇਹਦੀ ਗੱਲ ਕਰਦੇ ਹਾਂ ਔਰ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਹੈਗਾ ਖੇਤੀ ਦਾ ਮਤਲਬ ਕੱਲਾ ਕਣਕ ਤੇ ਝੋਨਾ ਨਹੀਂ ਹੈਗਾ। ਅਸੀਂ ਇੱਥੇ ਖੇਤੀ ਦਾ ਮਤਲਬ ਪੰਜਾਬ 'ਚ ਕੱਲਾ ਕਣਕ ਤੇ ਝੋਨਾ ਰਹਿ ਗਿਆ। ਗਵਰਨਮੈਂਟ ਨੇ ਡਾਈਵਰਸਿਫਿਕੇਸ਼ਨ ਦੀ ਗੱਲ ਕਈਆਂ ਲੋਕਾਂ ਨੇ ਕੀਤੀ ਹੈ, ਲੇਕਿਨ ਉਹ ਡਾਈਵਰਸਿਫਿਕੇਸ਼ਨ ਮਾਮਲਾ ਚੱਲਿਆ ਨਹੀਂ, ਉਹ ਸੈੱਟ ਨਹੀਂ ਹੋਇਆ।
ਚੱਲਿਆ।
ਡਾਈਵਰਸਿਫਿਕੇਸ਼ਨ ਜਦ ਤੱਕ ਸਰਕਾਰ ਦੇ ਲਈ ਗੱਲ ਹੋਏਗੀ, ਤਦ ਤੱਕ ਲੋਕਾਂ ਨੂੰ ਸਮਝ ਨਹੀਂ ਆਣੀ। ਜ਼ਰੂਰਤ ਹੈ ਕਿ ਡਾਈਵਰਸਿਫਿਕੇਸ਼ਨ ਜਿਹੜਾ ਹੈਗਾ ਫਸਲਾਂ 'ਚ ਮਲਟੀ ਡਾਈਵਰਸਿਟੀ ਜਿਹਨੂੰ ਕਹਿੰਦੇ ਨੇ, ਕ੍ਰੌਪ ਡਾਈਵਰਸਿਟੀ, ਉਹ ਚਾਹੀਦੀ ਹੈ ਜ਼ਮੀਨ ਦੇ ਲਈ, ਉਹ ਚਾਹੀਦੀ ਹੈ ਸਾਡੀ ਸਿਹਤ ਲਈ, ਉਹਦੀ ਲੋੜ ਹੈਗੀ ਹੈ ਸਾਡੇ ਵਾਤਾਵਰਣ ਦੀ ਸੁਰੱਖਿਆ ਲਈ। ਸੋ ਇਹ ਜਿਹੜਾ ਹੈਗਾ ਕੱਲਾ ਕਣਕ ਤੇ ਝੋਨੇ ਤੇ ਫੋਕਸ ਜਿਹੜਾ ਰਿਹਾ, ਉਹਨੇ ਇਹ ਕ੍ਰਾਈਸਿਸ ਵਧਾਇਆ। ਸੋ ਅਸੀਂ ਉਸ ਤੋਂ ਬਦਲ ਕੇ ਉਹ ਚੋਂ ਬਾਹਰ ਕੱਢਦੇ ਹੋਏ ਕਿਹਾ ਕਿ ਕਿਸਾਨ ਘੱਟੋ ਘੱਟ 15, 20, 30, 40, 50 ਔਰ ਕੁਝ ਕੁਝ ਕਿਸਾਨ ਸਾਡੇ ਅਮਰਜੀਤ ਸ਼ਰਮਾ ਵਰਗੇ, ਸਵਰਨ ਸਿੰਘ ਜੀ ਵਰਗੇ, ਹੋਰ ਕਈ ਕਿਸਾਨ ਨੇ, ਨਾਮ ਲੈ ਸਕਦਾ, ਜਿਨ੍ਹਾਂ ਨੇ 100-100 ਤਰ੍ਹਾਂ ਦੀ ਚੀਜ਼ਾਂ ਆਪਣੇ ਖੇਤ 'ਚ ਉਗਾਈਆਂ ਨੇ। ਠੀਕ ਹੈ ਨਾ? ਸੋ ਇਹ ਜਿਹੜਾ ਕ੍ਰਾਈਸਿਸ ਸੀ, ਅਸੀਂ ਜੋ ਰਸਤਾ ਦੱਸਿਆ ਉਹਨਾਂ ਨੂੰ ਕਿ ਕਿਸਾਨ ਜ਼ਹਿਰ ਮੁਕਤ ਉਗਾਵੇ ਔਰ ਜ਼ਿਆਦਾ ਤਰ੍ਹਾਂ ਦੀ ਵੰਨ ਸੁਵੰਨੀਆਂ ਫਸਲਾਂ ਉਗਾਵੇ।
ਬਿਲਕੁਲ ਜੀ।
ਇਹ ਦੋ ਚੀਜ਼ਾਂ। ਤੀਸਰੀ, ਉਹ ਆਪ ਜੋ ਖਾਵੇ ਉਹ ਵੰਨ ਸੁਵੰਨਾ ਭੋਜਨ ਕਰੇ। ਉਹ ਸੀਜ਼ਨਲ ਖਾਵੇ, ਉਹ ਲੋਕਲ ਖਾਵੇ। ਠੀਕ ਹੈ ਨਾ? ਬੇਮੌਸਮੀ ਨਾ ਖਾਵੇ ਔਰ ਬਾਹਰੋਂ ਮੰਗਾ ਮੰਗਾ ਕੇ ਖਾਣ ਦੀ ਲੋੜ ਨਹੀਂ ਹੈਗੀ। ਜੋ ਤੁਹਾਡੇ ਇਲਾਕੇ 'ਚ ਹੁੰਦਾ ਹੈ ਉਹਨੂੰ ਪਹਿਲੇ ਲਓ। ਜਿਹੜੀ ਚੀਜ਼ਾਂ ਨਹੀਂ ਹੋ ਸਕਦੀਆਂ, ਦਵਾਈਆਂ ਨੇ ਜਾਂ ਮਸਾਲੇ ਨੇ, ਕੋਈ ਜੜੀ ਬੂਟੀਆਂ ਨੇ, ਉਹ ਅੱਡ ਗੱਲ ਹੈਗੀ ਹੈ। ਬਾਕੀ ਇੱਥੇ ਹੀ ਤੁਹਾਨੂੰ ਕਰਨਾ ਚਾਹੀਦਾ। ਸੋ ਇਹਦੇ ਲਈ ਅਸੀਂ ਕਿਸਾਨਾਂ ਨੂੰ ਵੀ ਸਿਖਾਇਆ, ਅਸੀਂ ਕਿਚਨ ਗਾਰਡਨ ਵੀ ਕਰਾਏ, ਖੇਤਾਂ ਦੇ ਡਿਜ਼ਾਈਨ ਵੀ ਕਰਾਏ, ਅਸੀਂ ਮਿਲਟਸ ਤੇ ਵੀ ਕੰਮ ਕੀਤਾ, ਮਿਲਟਸ ਨੂੰ ਵੀ ਉਗਵਾਇਆ ਅਸੀਂ। ਤੇ ਖੇਤੀ ਵਿਰਾਸਤ ਮਿਸ਼ਨ ਨੇ 2006 'ਚ ਹੀ ਮਿਲਟਸ ਤੇ ਕੰਮ ਸ਼ੁਰੂ ਕਰਤਾ ਸੀ। ਅਸੀਂ ਮਿਲਟਸ ਨੂੰ ਵੱਡੇ ਪੈਮਾਨੇ ਤੇ ਪ੍ਰਚਾਰਿਤ ਕੀਤਾ, ਉਹਦਾ ਲੋਕਾਂ ਨੂੰ, ਕਿਸਾਨਾਂ ਨੂੰ ਉਗਾਉਣ ਵਾਸਤੇ ਵੀ ਲਗਾਇਆ। ਉਹ ਮਿਲਟਸ ਉੱਗੇ, ਫਿਰ ਉਹਨਾਂ ਦੀ ਪ੍ਰੋਸੈਸਿੰਗ, ਉਹਨਾਂ ਦਾ ਛਿਲਕਾ ਉਤਾਰਨ ਦਾ ਕੰਮ ਉਹ ਕੀਤਾ, ਫਿਰ ਉਹਦੀ ਵੈਲਿਊ ਐਡੀਸ਼ਨ, ਉਹ ਤੋਂ ਕੁਝ ਬਿਸਕੁਟਸ ਬਣ ਜਾਣ, ਕਿਤੇ ਲੱਡੂ ਬਣ ਜਾਣ, ਕਿਤੇ ਕੋਈ ਬਰਫੀ ਬਣ ਜਾਏ, ਕਿਤੇ ਕੋਈ ਭੁਜੀਆ ਬਣ ਜਾਏ। ਵੈਲਿਊ ਐਡੀਸ਼ਨ ਦੇ ਹੋਰ ਕੰਮ ਨੇ, ਮਿਲਟ ਦੇ ਮਾਲਟ ਬਣ ਜਾਂਦੇ ਨੇ, ਕਈ ਚੀਜ਼ਾਂ ਉਹ ਬਣ ਜਾਣ। ਫਿਰ ਮਿਲਟ ਖਾਣੇ ਕਿਵੇਂ ਹੈ ਰੋਜ਼-ਰੋਜ਼, ਸਾਡੀ ਰੋਜ਼ਮੱਰਾ ਦੀ ਖੁਰਾਕ ਮਿਲਟ ਕਿਵੇਂ, ਉਹਦੇ ਲਈ ਬੀਬੀਆਂ ਦੀ ਟ੍ਰੇਨਿੰਗ, ਜਿਹਨੂੰ ਕੁੱਕ ਕਹਿੰਦੇ ਨੇ, ਸ਼ੈਫ ਕਹਿੰਦੇ ਨੇ, ਉਹ ਬੁਲਾ ਬੁਲਾ ਕੇ, ਅਸੀਂ ਮਹਾਰਾਜ ਕਹਿੰਦੇ ਸੀ ਤਾਂ, ਔਰ ਮਿਲਟ ਮਹਾਰਾਜ ਨੂੰ ਬੁਲਾ ਬੁਲਾ ਕੇ ਲੋਕਾਂ ਦੀ ਟ੍ਰੇਨਿੰਗ ਕਰਵਾਈ, ਖਾਣੇ ਸਿਖਾਏ ਕਿ ਬਜ਼ੁਰਗਾਂ ਨੂੰ ਖਵਾਉਣਾ ਹੈ ਤੇ ਮਿਲਟ ਕਿਵੇਂ ਦਾ ਖਵਾਉਣਾ ਹੈ, ਬੱਚੇ ਖਾਣਗੇ ਕਿਵੇਂ ਨਾ ਖਾਣਗੇ, ਉਹ ਕਿਵੇਂ ਬਣੇ ਘਰ 'ਚ। ਤੇ ਅਸੀਂ ਫਿਰ ਇੱਕ ਪ੍ਰੋਗਰਾਮ ਸ਼ੁਰੂ ਕੀਤਾ, ਉਹਦਾ ਨਾਮ ਹੈ ਮਾਂ ਮਮਤਾ ਅਤੇ ਮਿਲਟ।
ਮਾਂ ਉਹੀਓ ਜਿਹੜੀ ਆਪਣੇ ਜਵਾਕਾਂ ਨੂੰ ਮਿਲਟ ਖਵਾਏ। ਅਸੀਂ ਐਵੇਂ ਦਾ ਇੱਕ ਕਨਸੈਪਟ ਰੱਖਿਆ, ਉਹ ਵਿੱਚ ਵੀ ਸਕਸੈਸਫੁਲ ਹੋਏ ਅਸੀਂ। ਔਰ ਇਹ ਮਲਟੀ ਡਾਇਮੈਂਸ਼ਨਲ ਅਸੀਂ ਐਕਟੀਵਿਟੀਜ਼ ਕੀਤੀਆਂ ਨੇ। ਇਹ ਜ਼ਹਿਰ ਤੋਂ ਮੁਕਤੀ, ਔਰ ਅਸੀਂ ਕਹਿੰਦੇ ਹੁੰਦੇ ਆ ਜ਼ਹਿਰ ਮੁਕਤ ਖੇਤੀ, ਜ਼ਹਿਰ ਮੁਕਤ ਖੁਰਾਕ, ਸਿਹਤਮੰਦ ਸਮਾਜ।
ਬਿਲਕੁਲ, ਕਿਤੇ ਨਾ ਕਿਤੇ ਇਹ ਸਰਕਾਰ ਨੂੰ ਵੀ ਸੋਚਣ ਦੀ ਜ਼ਰੂਰਤ ਹੈ ਜੀ ਇਹਦੇ ਬਾਰੇ।
ਸਰਕਾਰ ਨੂੰ ਪੂਰਾ ਹੀ ਸੋਚਣ ਦੀ ਲੋੜ ਹੈ, ਸਾਰਾ ਕੰਮ ਸਰਕਾਰ ਦਾ ਹੀ ਸੀ।
ਬਿਲਕੁਲ ਜੀ।
ਅਸੀਂ ਤਾਂ ਸਮਾਜ ਦੀ ਜ਼ਿੰਮੇਵਾਰੀ ਤੇ ਅਸੀਂ ਕੀਤਾ ਕੰਮ, ਪਰ ਸਰਕਾਰ ਨੂੰ ਬੜੇ ਵੱਡੇ ਪੈਮਾਨੇ ਤੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਪੰਜਾਬ ਦੇ ਅੱਧੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਨੂੰ ਸਟ੍ਰਿਕਟਲੀ ਕਹਿਣਾ ਚਾਹੀਦਾ ਕਿ ਉਹ ਸਿਰਫ ਕੁਦਰਤੀ ਖੇਤੀ ਦੀ ਰਿਸਰਚ ਤੇ ਕੁਦਰਤੀ ਖੇਤੀ ਦਾ ਪ੍ਰਚਾਰ ਕਰਨ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ, ਪੰਜਾਬ ਦੇ ਵਿੱਚ ਕੁਦਰਤੀ ਖੇਤੀ ਕਰਨ ਵਾਲੇ ਕਿਸਾਨਾਂ ਦੀ ਬਾਂਹ ਫੜਨ ਵਾਸਤੇ ਸਰਕਾਰ ਨੂੰ ਵੱਡੇ ਪੈਮਾਨੇ ਤੇ ਕੁਝ ਕਰਨੇ ਚਾਹੀਦੇ ਆ। ਕੇਂਦਰ ਸਰਕਾਰ ਨੇ National Mission for Natural Farming ਚਲਾਇਆ, ਪਰ ਉਹਦੀ ਜਿਹੜੀ ਸਪੋਰਟ ਹੈ ਉਹ ਪੰਜਾਬ ਦਾ ਕਰੰਸੀ ਦੇਖਦੇ ਹੋਏ ਬਹੁਤ ਛੋਟੀ ਸਪੋਰਟ ਹੈ, ਹਾਲਾਂਕਿ ਉਹ ਵੀ ਨਹੀਂ ਹੋ ਰਿਹਾ। ਪੰਜਾਬ ਨੂੰ ਅਗਰ ਬਚਾਉਣਾ ਹੈ ਤੇ ਪੰਜਾਬ ਨੂੰ NRI ਥਾਣਿਆਂ ਤੋਂ ਪਹਿਲੇ ਜ਼ਹਿਰ ਮੁਕਤ ਖੁਰਾਕ ਦੀ ਲੋੜ ਹੈ। ਪੰਜਾਬ ਨੂੰ ਵੱਡੇ ਵੱਡੇ ਫਲਾਈਓਵਰਾਂ ਤੋਂ ਤੇ ਸਮਾਰਟ ਸਿਟੀ ਤੋਂ ਲੈ ਕੇ ਪਹਿਲੇ ਤੁਸੀਂ ਸਮਾਰਟ ਫੂਡ ਕਰੋ। ਸਮਾਰਟ ਵਿਲੇਜ, ਸਮਾਰਟ ਬੜਾ ਅੱਜਕੱਲ੍ਹ ਚੱਲਦਾ ਪਿਆ, ਉਹਦੀ ਜਗ੍ਹਾ ਤੇ ਲੋੜ ਇਹਦੀ ਹੈਗੀ ਆ। ਪੰਜਾਬ ਨੂੰ ਵੱਡੇ ਵੱਡੇ ਹਾਈਵੇ ਦੀ, ਚਲੋ ਜਿੱਥੇ ਆਪਣੀ ਲੋੜ ਹੋਏਗੀ ਹੋਏਗੀ, ਪਰ ਪ੍ਰਾਇਓਰਟੀ ਦੀ ਗੱਲ ਅਗਰ ਕਰੀਏ ਤਾਂ ਪੰਜਾਬੀਆਂ ਨੂੰ ਜ਼ਹਿਰ ਮੁਕਤ ਖੁਰਾਕ ਚਾਹੀਦੀ ਹੈ। ਪਹਿਲੇ ਪ੍ਰਾਇਓਰਟੀ ਉਧਰ ਹੋਣੀ ਚਾਹੀਦੀ ਹੈ ਤੇ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ, ਇਹ ਦੋਨਾਂ ਦੀ ਜ਼ਿੰਮੇਵਾਰੀ ਹੈ। ਮੈਂ ਵੀ ਕਹਾਂਗਾ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਪੰਜਾਬ ਨੇ ਜਦੋਂ ਲੋੜ ਸੀ ਤੇ ਪੂਰੇ ਦੇਸ਼ ਨੂੰ ਅੰਨ ਖਵਾਇਆ ਔਰ ਉਹਦੀ ਇੱਕ ਬੜੀ ਵੱਡੀ ਸੋਸ਼ਲ ਔਰ ਐਨਵਾਇਰਮੈਂਟਲ ਕੀਮਤ ਪੰਜਾਬ ਚੁਕਾ ਰਿਹਾ। ਕੇਂਦਰ ਸਰਕਾਰ ਨੂੰ ਚਾਹੀਦਾ ਹੈ ਪੰਜਾਬ ਲਈ ਇੱਕ ਸਪੈਸ਼ਲ ਪੈਕੇਜ ਦੇਵੇ। ਇਹ ਕਦੀ ਫੂਡ ਸਿਕਿਉਰਿਟੀ ਪੰਜਾਬ ਨੇ ਪ੍ਰੋਵਾਈਡ ਕੀਤੀ? ਅੱਜ ਪੰਜਾਬ ਦਾ ਪਾਣੀ ਮੁੱਕ ਰਿਹਾ, ਪੰਜਾਬ ਦਾ ਪਾਣੀ ਜ਼ਹਿਰੀਲਾ ਹੋ ਰਿਹਾ, ਪੰਜਾਬ ਦੀ ਖੁਰਾਕ ਲੜੀ ਜ਼ਹਿਰੀਲੀ ਹੋ ਗਈ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਵਾਸਤੇ, ਪੰਜਾਬੀਆਂ ਨੂੰ ਬਚਾਉਣ ਵਾਸਤੇ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਸਪੈਸ਼ਲ ਪੈਕੇਜ ਕੋਈ 200, 400, 500 ਕਰੋੜ ਕੋਈ ਜ਼ਿਆਦਾ ਨਹੀਂ ਹੁੰਦਾ ਕਿਸੇ ਸਰਕਾਰ ਲਈ, ਕਿਸੇ ਇੱਕ ਪੂਰੇ ਸੂਬੇ ਨੂੰ ਜਿਹਨੇ ਵੱਡਾ ਰੋਲ ਅਦਾ ਕੀਤਾ ਹੋਵੇ। ਸੋ ਪੰਜਾਬ ਨੇ ਦੇਸ਼ ਨੂੰ ਖਾਦਯ ਸੁਰੱਖਿਆ ਦਿੱਤੀ, ਫੂਡ ਸਿਕਿਉਰਿਟੀ ਦਿੱਤੀ ਤੇ ਅੱਜ ਲੋੜ ਹੈਗੀ ਹੈ ਕਿ ਪੰਜਾਬ ਨੂੰ security of life, right to live ਦਿੱਤਾ ਜਾਵੇ।
ਬਿਲਕੁਲ ਬਿਲਕੁਲ
ਉਹਦੇ ਲਈ ਸੈਂਟਰ ਗਵਰਨਮੈਂਟ ਇੱਕ ਸਪੈਸ਼ਲ ਪੈਕੇਜ ਪੰਜਾਬ ਲਈ ਔਰ ਸ਼ਾਇਦ ਉਹ ਕੁਝ ਹੱਦ ਤੱਕ ਹਰਿਆਣਾ ਲਈ ਵੀ ਲਾਗੂ ਹੁੰਦਾ ਹੈ, ਈਵਨ ਵੈਸਟਰਨ ਯੂਪੀ ਲਈ ਵੀ ਹੋ ਸਕਦਾ, ਉਹ ਦੇਣਾ ਚਾਹੀਦਾ। ਉਹ ਅਨਾਉਂਸ ਕਰਨਾ ਚਾਹੀਦਾ ਕਿ ਜਿਹੜੇ ਗ੍ਰੀਨ ਰੈਵੋਲੂਸ਼ਨ ਦੇ ਇੰਟੈਂਸਿਵ ਏਰੀਆ ਸੀ ਖੇਤੀ ਵਾਲੇ, ਉਹਨਾਂ ਦੇ ਕਿਸਾਨਾਂ ਦੀ ਸਪੋਰਟ ਲਈ, ਉਹਨਾਂ ਨੂੰ ਗ੍ਰੀਨ ਰੈਵੋਲੂਸ਼ਨ ਦੇ ਫਰੇਮਵਰਕ ਚੋਂ ਬਾਹਰ ਕੱਢਣ ਲਈ ਜਿਹੜਾ ਹੈਗਾ ਸਰਕਾਰ ਵੱਡੇ ਪੈਮਾਨੇ ਤੇ ਸਪੋਰਟ ਕਰੇ।
ਜੀ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਮਤਲਬ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਸੋਚਣਾ ਚਾਹੀਦਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera TV।